ਅਜੋਕੇ ਦੌਰ ਵਿੱਚ ਸਾਡੇ ਪਰਿਵਾਰਕ ਰਿਸ਼ਤਿਆਂ ਵਿੱਚ ਇੰਨੀ ਗਿਰਾਵਟ ਆ ਗਈ ਹੈ ਕਿ ਅਸੀਂ ਵਿਆਹ ਵਰਗੇ ਪਵਿੱਤਰ ਬੰਧਨ ਨੂੰ ਖੇਰੂ-ਖੇਰੂ ਕਰਨ ਵਿੱਚ ਬਹੁਤੀ ਦੇਰ ਨਹੀਂ ਲਾਉਂਦੇ। ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਇੱਕ ਅਜਿਹਾ ਹੀ ਮਾਮਲਾ ਫਗਵਾੜਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨਵਾਂ ਹੋਇਆ ਵਿਆਹ ਬਹੁਤੀ ਦੇਰ ਪ੍ਰਵਾਨ ਨਹੀਂ ਚੜ੍ਹਿਆ। ਸਿਰਫ਼ 15 ਦਿਨ ਬਾਅਦ ਹੀ ਦੋਵੇਂ ਪਰਿਵਾਰਾਂ ਨੇ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ। ਚੰਦ ਦਿਨਾਂ 'ਚ ਦੋਵਾਂ ਪਰਿਵਾਰਾਂ 'ਚ ਅਜਿਹੀ ਕੁਤੜਨ ਭਰ ਗਈ ਕਿ ਗੱਲ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਹੁੰਦੀ ਹੋਈ ਪੰਚਾਇਤ ਤੇ ਫਿਰ ਪੁਲਿਸ ਥਾਣੇ ਪਹੁੰਚ ਚੁੱਕੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਲੜਕੇ ਪੱਖ ਦੀ ਜ਼ੁਬਾਨੀ ਤੇ ਫਿਰ ਲੜਕੀ ਵਾਲਿਆਂ ਦੀ।
ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ 14 ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ। ਤੇ ਮੈਂ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਜਿਹੜਾ ਸੋਨਾ ਕਹਿੰਦੇ ਲੈ ਗਏ ਸਾਡਾ?
ਸੋਨੇ ਦੀ ਇੱਕ ਕੁੜੀ ਖਾਲੀ ਹੱਥ ਆਈ ਆ, ਇਹਨਾਂ ਨੂੰ ਮਾਂ ਪਿਓ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ। ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ, ਇੰਨਾ ਕੁੜੀ ਕੋਲ ਪਰਸ ਸੀ ਤੇ ਬਨੈਣ ਤੇ ਪਜਾਮਾ ਪਾਇਆ ਸੀ, ਇਹਨਾਂ ਨੂੰ ਮੱਥਾ ਟੇਕ ਕੇ ਆਈ ਆ।
ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਅੰਕਲ ਤੁਹਾਨੂੰ ਕਿਸੇ ਨੇ? ਕੋਈ ਇਨਕੁਆਇਰੀ ਨਹੀਂ ਕੀਤੀ ਮੁੰਡੇ ਦੀ, ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ?
ਜੀ, ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲੇ ਨੇ ਪੁੱਛਿਆ ਤੇ ਪੁੱਛਿਆ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ? ਕਹਿੰਦੇ ਅਸੀਂ ਤਾਂ ਕੁਛ ਨਹੀਂ ਦੇਖਿਆ। ਮੁੰਡਾ ਬਾਹਰ ਸੀ, ਪਤਾ ਨਹੀਂ ਲੱਗਾ ਸਾਨੂੰ, ਨੇਰੇ ਵਿੱਚ ਆ ਕੰਮ ਹੋਇਆ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ ਹੁਣ?
ਅਸੀਂ ਜੀ ਕੰਪਲੇਂਟ ਕੀਤੀ, ਇਹ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ। ਹੁਣ ਸਾਡੇ ਤੇ ਇਲਜ਼ਾਮ ਇਹ ਲਾਉਂਦੇ ਆ ਵੀ ਕੁੜੀ ਸਾਰਾ ਹੀ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਲ ਵਿੱਚ ਚੈਨੀ ਸੀ। ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਫੇਰੂ, ਚੈਨੀ ਤਾਂ ਮੇਰੀ ਸੀ, ਅਸੀਂ ਪਾਈ ਸੀ ਇਹਨੂੰ। ਜਿਹੜੇ ਸੈੱਟਾਂ ਦੀਆਂ ਗੱਲਾਂ ਕਰਦੇ ਆ, ਸੈੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਹੋ ਹੈ। ਤੇ ਮੇਰੇ ਕੋਲ, ਮੈਂ ਖਾਲੀ ਹੱਥ ਆਈ ਆ, ਮੇਰੇ ਕੋਲ ਕੋਈ ਵੀ ਸੈੱਟ ਨਹੀਂ ਹੈ, ਮੈਂ ਖਾਲੀ ਹੱਥ ਆਈ ਆ।
ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ, ਤੁਹਾਨੂੰ ਕੀ ਕਿਹਾ ਪੁਲਿਸ ਨੇ ਹੁਣ?
ਅਸੀਂ ਪੁਲਿਸ ਕੋਲ ਗਏ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ, ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ।
ਇਹਨੇ ਮੁੰਡਾ ਲਾਂਭੇ ਕਰ ਦਿੱਤਾ ਤੇ ਮੁੰਡੇ ਨੇ 11 ਤਰੀਕ ਨੂੰ ਚੜ੍ਹਨਾ ਸੀ ਤੇ 3 ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੁੰਡਾ ਬਾਹਰ ਚਲ ਗਿਆ ਉਹ?
ਮੁੰਡਾ ਬਾਹਰ ਚੱਲ ਗਿਆ। ਪਾਸਪੋਰਟ ਤੋਂ ਬਗੈਰ ਬਾਹਰ ਨਹੀਂ ਜਾ ਸਕਦਾ। ਇਹ ਕਹਿੰਦੇ ਵੀ ਕੁੜੀ ਪਾਸਪੋਰਟ ਲੈ ਗਈ ਆ, ਪਾਸਪੋਰਟ ਤੋਂ ਬਗੈਰ ਬਾਹਰ ਕਿੱਦਾਂ ਚੱਲ ਗਿਆ? ਸਾਨੂੰ ਝੂਠਾ ਇਲਜ਼ਾਮ ਸਾਡੇ ਤੇ ਲਾਉਂਦੇ ਆ। ਫੇਰ ਜਿੱਦਣ ਕੁੜੀ ਆਈ, ਉਦਣ ਅੰਦਰ ਚਿੱਟਾ ਪੀਂਦਾ ਸੀ ਤੇ ਲਾਈਟ ਤਾਹਾਂ ਨੂੰ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਮੈਂ ਵਜਾਉਣੀ ਪੈਣੀ ਆ। ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਹਿੰਦਾ ਤੇਰੇ ਪ੍ਰੈਣ ਵਜਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ 7 ਲੱਖ ਰੁਪਈਆ ਲਿਆ, ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ।
ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ? ਪਤਾ ਕੀਤਾ ਕੁੜੀ ਨੂੰ ਕਿੱਥੇ ਗਈ ਚੈਨ ਉਹ?
ਹਾਂ, ਉਹ ਕੁੜੀ ਨੇ ਪੁੱਛਿਆ ਇਹਨੂੰ ਚੈਨ ਕਿੱਥੇ ਗਈ? ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੈਣ ਵਜਾਉਣੀ ਆ ਜੇ ਤੂੰ ਸੱਸ ਨੂੰ ਦੱਸਿਆ।
ਯਾਨੀ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ?
ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ। ਤੇ ਜਦੋਂ
ਜੇ ਚੈਨ ਬਾਰੇ ਤੁਸੀਂ ਪੁੱਛਿਆ ਇਹਨਾਂ ਨੂੰ, ਕੀ ਕਹਿੰਦੇ ਵੀ ਚੈਨ ਬਾਰੇ ਉਹ?
ਚੈਨ ਬਾਰੇ ਇਹਨੇ ਇਹ ਕਿਹਾ ਵੀ ਗੁੰਮ ਹੋ ਗਈ ਹੋਊਗੀ। ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ, ਕਹਿੰਦੇ ਗੁੰਮ ਹੋ ਗਈ ਹੋਊਗੀ। ਜਿਹੜੇ ਕੁੜੀ ਦੇ ਸੈੱਟ ਸੀ, ਇਹ ਮੰਮੀ ਨੂੰ ਫੜਾਏ, ਕਹਿੰਦਾ ਉਹਦੀਆਂ ਵੀ ਰਸੀਦਾਂ ਆਪਣੇ ਮਾਂ ਪਿਓ ਤੋਂ ਲੈ ਕੇ ਆ ਵੀ ਸੋਨਾ ਘੱਟ ਰੇਟ ਤੇ ਵਿਕਦਾ ਆ।
ਤੇ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਣ ਡੇ ਸੀ, ਉਹ ਕਾਹਦੇ ਡੱਬੇ ਸੀਗੇ ਉਹਨਾਂ ਦੇ ਕੋਲ?
ਉਹ ਤਾਂ ਸਾਰੀ ਇਹਨਾਂ ਦੀ ਚਾਲਬਾਜ਼ੀ ਆ। ਹੁਣ ਲੱਗਦਾ ਹੈ ਕਿ ਸਾਨੂੰ ਪੈਸੇ ਨਾ ਦੇਣੇ ਪੈਣ। ਅਸੀਂ 23 ਲੱਖ ਰੁਪਈਆ ਖਰਚਾ ਕੀਤਾ। ਇਹਨਾਂ ਨੂੰ ਕਿਹਾ ਵੀ ਅਸੀਂ ਰਿਹਾਣੇ ਪੈਲਸ ਕਰ ਲਈਏ, ਨਹੀਂ, ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਪਾਉਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ।
28,000 ਰੁਪਈਆ ਝੋਲੀ ਦਾ ਵੀ ਖਾਧਾ।
28,000 ਝੋਲੀ ਦਾ, 15,000 ਰੁਪਈਆ ਕੁੜੀ ਦੇ ਕੋਲ ਉਦਾਂ ਸੀ, ਟੋਟਲ 47,000 ਰੁਪਈਆ ਸ਼ਗਨਾਂ ਦਾ ਵੀ ਇਹ ਸਾਰਾ ਖਾ ਗਿਆ।
ਜਾਣੀ ਨਸ਼ੇ ਪੱਤੇ ਵਿੱਚ ਹੀ ਖਾ ਗਿਆ ਸਾਰੇ ਪੈਸੇ ਮੁੰਡਾ।
ਨਸ਼ੇ ਪੱਤੇ ਵਿੱਚ ਖਾ ਗਿਆ। ਇੰਨੀ ਫੀਮ ਇਹਦੇ ਪਰਸ ਚੋਂ ਦੇਖੀ ਤਾਂ ਇਹ ਕਹਿੰਦਾ ਸੀਗਾ ਵੀ ਫਲਾਨੇ ਦੀ ਆ। ਤੇ ਸਿਗਰਟਾਂ, ਕੂਲਪ, ਜੋ ਉਰਾ ਪੁਰਾ ਸਭ ਇਹਦੇ ਬੈਗ ਦੇ, ਹੈਂਡ ਬੈਗ ਦੇ ਵਿੱਚ ਸੀ।
ਤੇ ਬਾਕੀ
ਤੇ ਜਦੋਂ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੇ ਤੁਹਾਨੂੰ ਦੱਸਿਆ ਨਹੀਂ, ਕੋਈ ਗੱਲਬਾਤ ਨਹੀਂ ਕੀਤੀ ਵਿਚੋਲੇ ਨੇ ਕੋਈ?
ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ। ਵਿਚੋਲੀ ਦੀ ਦੁਕਾਨ ਉੱਥੇ ਸੀ।
ਪਿੰਡ ਦੇ ਵਿੱਚ ਹੀ ਉਹਨਾਂ ਦੇ?
ਹਾਂਜੀ, ਪਿੰਡ 'ਚ ਉਹ।
ਨਹੀਂ, ਅੱਡੇ 'ਚ ਸੀ, ਉਹ ਤਾਂ ਖੂਹ ਤੇ ਰਹਿੰਦੇ।
ਅੱਡੇ 'ਚ ਸੀ, ਉਹ ਖੂਹ ਤੇ ਰਹਿੰਦੇ ਸੀ।
ਓਕੇ।
ਇਸ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ ਤੇ ਅਸੀਂ ਬਹੁਤ ਦੁਖੀ ਆ।
ਇਲਜ਼ਾਮ ਜਿਹੜੇ ਸਾਨੂੰ ਲਾਉਂਦੇ ਉਹ ਲਾਉਣ।
ਠੀਕ ਹੈ ਜੀ।
ਉਸ ਤੋਂ ਬਾਅਦ ਕਹਿੰਦਾ ਕਿ ਗੱਡੀ ਲੈ ਕੇ ਆ, ਨਾਲੇ ਮੈਂ ਬਾਹਰ ਨੂੰ ਜਾਣਾ, 7 ਲੱਖ ਰੁਪਈਆ ਲਿਆ। ਫੇਰ ਸਾਡੀ ਕੁੜੀ ਨੇ ਇਹਨੂੰ, ਮੇਰੇ ਮੁੰਡੇ ਨੂੰ ਫੋਨ ਕੀਤਾ ਕੀਤੇ ਨੂੰ ਵੀ ਕੀਤੇ, ਮੈਨੂੰ ਏਦਾਂ ਕੁੱਟਦੇ ਮਾਰਦੇ ਆ ਵੀ ਤੂੰ ਮੈਨੂੰ ਲੈ ਜਾ। ਅਸੀਂ ਕੁੜੀ ਆਪਣੀ ਨੂੰ ਪੱਜ ਪਾ ਕੇ ਲਿਆਏ ਆ ਕਿ ਇਹ ਤੇਰਾ ਡੈਡੀ ਬਿਮਾਰ ਆ, ਗੰਨੇ ਦੇ ਪੈਸੇ ਤੇਰੇ ਨਾਂ ਤੇ ਆਏ ਆ, ਅਸੀਂ ਬੈਂਕ ਵਿੱਚੋਂ ਪੈਸੇ ਕਢਾਉਣੇ ਆ ਤਾਂ ਤੈਨੂੰ ਪੈਸੇ ਕਢਾ ਕੇ ਛੱਡ ਜਾਵਾਂਗੇ। ਏਦਾਂ ਅਸੀਂ ਉਹ ਕੁੜੀ ਇਹਨਾਂ ਦੇ ਮਾਮਲੇ ਦੇ ਵਿੱਚੋਂ ਕੱਢੀ ਬਾਹਰ।
ਓਕੇ, ਤੇ ਕੀ ਕਾਰਨ ਸੀਗਾ, ਕੁੱਟਮਾਰ ਕਿਉਂ ਕਰਦਾ ਸੀ ਇਹਦੀ?
ਕੁੱਟਮਾਰ ਨਸ਼ੇ ਕਰਕੇ ਕਰਦਾ ਸੀ। ਇਹ ਤਾਂ ਸਾਡੀ ਕੁੜੀ ਦੇ ਲਾਗੇ ਵੀ ਨਹੀਂ ਆਇਆ। ਕਿਹੜਾ ਇਹਨਾਂ ਦਾ ਪ੍ਰਾਹੁਣਾ ਬਹਾਨੀ ਵਾਲਾ ਆ, ਉਹਦੇ ਨਾਲ ਇਹ ਚੱਲ ਜਾਂਦਾ ਸੀ ਰੋਜ਼। ਰਾਤ ਨੂੰ 12 ਵਜੇ 1 ਵਜੇ ਘਰੇ ਆਉਂਦਾ ਸੀ। ਸਾਡੀ ਕੁੜੀ ਨੂੰ ਇਹ ਨਹੀਂ ਸੀ ਬੁਲਾਉਂਦਾ। ਸਾਡੀ ਕੁੜੀ ਨੂੰ ਨਾ ਇਹ ਰੋਟੀ ਪੁੱਛਦੇ ਸੀ, ਨਾ ਪਾਣੀ ਪੁੱਛਦੇ ਸੀ। ਸਾਡੀ ਕੁੜੀ ਦਾ ਅਸੀਂ ਮਰਿਆ ਵਾਂਗ ਚੱਕ ਕੇ ਉਦਣ ਲਿਆਂਦੀ।
ਕਿੰਨੇ ਕੁ ਦਿਨ ਹੋਏ ਸੀ ਅਜੇ ਵਿਆਹ ਹੋਏ ਨੂੰ?
ਸਾਡੀ ਕੁੜੀ ਦਾ 10, 15 ਕੁ ਦਿਨ ਹੀ ਹੋਏ, 10 ਵਾਲੇ।
ਤੁਸੀਂ ਕੰਪਲੇਂਟ ਵਗੈਰਾ ਕੀਤੀ? ਕੀ ਕੰਪਲੇਂਟ ਕੀਤੀ ਹੁਣ ਤੁਸੀਂ ਮੁੰਡੇ ਦੇ ਖਿਲਾਫ?
ਅਸੀਂ ਥਾਣੇ 'ਚ ਕੰਪਲੇਂਟ ਇਹ ਕੀਤੀ ਆ ਕਿ ਸਾਨੂੰ ਕੁਛ ਨਹੀਂ ਚਾਹੀਦਾ, ਮੁੰਡਾ ਲਿਆਓ, ਮੁੰਡੇ ਦੇ ਅਸੀਂ ਟੈਸਟ ਕਰਾਉਣੇ ਆ, ਨਮਰਦ ਦੇ ਵੀ ਕਰਾਉਣੇ ਆ ਤੇ ਨਸ਼ਾ ਕਰਦਾ ਉਹ ਵੀ ਕਰਾਉਣੇ ਆ, ਤੇ ਇਹਨੇ ਮੁੰਡਾ ਲਾਂਭੇ ਕਰ ਦਿੱਤਾ।
ਕਿੱਥੇ ਭੇਜਿਆ ਮੁੰਡਾ ਇਹਨਾਂ ਨੇ ਹੁਣ?
ਇੰਗਲੈਂਡ ਭੇਜਿਆ ਇਹਨੇ ਮੁੰਡਾ।
ਅੱਛਾ ਜੀ।
ਹਾਂਜੀ, ਇਹ ਸਾਡੀ ਕੁੜੀ ਤੇ ਬਰੇਵ ਲਾਉਂਦੇ ਆ ਕਿ ਕੁੜੀ ਪਾਸਪੋਰਟ ਲੈ ਆਈ। ਪਾਸਪੋਰਟ ਕੁੜੀ ਲਿਆਵੇ ਤਾਂ ਮੁੰਡਾ ਬਾਹਰ ਨੂੰ ਕਿੱਦਾਂ ਚੜ ਗਿਆ? ਇਹ ਝੂਠੇ ਕਰਕੇ ਇਹਨੇ ਮੁੰਡਾ ਪੇਸ਼ ਨਹੀਂ ਕੀਤਾ। ਜੇ ਇਹ ਸੱਚੇ ਹੁੰਦੇ, ਮੁੰਡਾ ਸਾਡੇ ਸਾਹਮਣੇ ਲਿਆਉਂਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਮੁੰਡਾ ਬਾਹਰ ਚਲ ਗਿਆ ਜੀ?
ਸਾਨੂੰ ਪਤਾ ਲੱਗਾ, ਕਹਿੰਦੇ ਆ ਸਾਰੇ ਵੀ ਮੁੰਡਾ ਇਹਨੇ ਰਾਤੋਂ ਰਾਤ ਬਾਹਰ ਕੱਢਤਾ।
ਓਕੇ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ ਸਾਰੀ?
ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਫੈਸਲਾ ਸਹੀ ਹੋਵੇ, ਸਾਨੂੰ ਕਿੱਦਾਂ ਹੱਕ ਮਿਲੇ ਸਾਡਾ। ਕੁੜੀ ਸੋਨਾ ਸਾਡੀ ਕੋਈ ਨਹੀਂ ਲਿਆਈ, ਇਹ ਸਿਰਫ ਜਾਣ ਕੇ ਕਰਦੇ ਆ।
ਯਾਨੀ ਕਿ ਜਿੰਨੇ ਕੁ ਆਰੋਪ ਲਗਾ ਰਹੇ ਤੁਹਾਡੇ ਤੇ, ਝੂਠੇ ਲਾ ਰਹੇ ਆ?
ਹਾਂ, ਝੂਠੇ ਲਗਾ ਰਹੇ ਆ ਇਹ। ਅਸੀਂ ਇੰਨਾ ਸੋਨਾ ਪਾਇਆ, ਇਹਨਾਂ ਦਾ ਸੋਨਾ ਚੋਰੀ ਕਰਨੇ ਨੂੰ ਥੋੜੀ ਕੁੜੀ ਨੂੰ ਸੋਨਾ ਪਾਇਆ।
ਤੁਸੀਂ ਕੀ ਕੀ ਪਾਇਆ ਸੀ ਕੁੜੀ ਦੇ?
ਅਸੀਂ ਕੁੜੀ ਨੂੰ ਸੈੱਟ ਪਾਇਆ, ਪ੍ਰਾਹੁਣੇ ਨੂੰ ਇੱਕ ਅਸੀਂ ਰਿੰਗ ਸੈਰਮਨੀ ਤੇ 6 ਗ੍ਰਾਮਾਂ ਦੀ ਮੁੰਦੀ ਪਾਈ, 2 ਤੋਲਿਆਂ ਦੀ ਚੈਨੀ ਪਾਈ, ਟੋਮੀ ਦੀ ਅਸੀਂ 30,000 ਦੀ ਮੁੰਡੇ ਨੂੰ ਘੜੀ ਪਾਈ, ਫਿਰ ਪੈਲਸ ਅਸੀਂ ਮੁੰਦੀ ਪਾਈ।
ਤੇ ਕੁਛ ਲੈ ਕੇ ਆਈ ਕੁੜੀ ਨਾਲ, ਕੁਛ ਲਿਆਂਦਾ ਕਿ
ਕੁੜੀ ਕੁਛ ਨਹੀਂ ਲੈ ਕੇ ਆਈ, ਕੁੜੀ ਤਾਂ ਪਜਾਮਾ ਬਨੈਣ ਦੇ ਵਿੱਚ ਆਈ।
ਕੋਈ ਦੱਸਿਆ ਸੀ ਕੁੜੀ ਨੇ ਕਿੱਥੇ ਆ ਸਮਾਨ ਸਾਰਾ, ਸੋਨਾ ਕਿੱਥੇ ਆ?
ਸਾਨੂੰ ਨਹੀਂ ਦੱਸਿਆ, ਇਹਨੇ ਆਪਣੀ ਮੰਮੀ ਨੂੰ ਫੜਾਇਆ ਸੀ ਸੋਨਾ।
ਸ਼ਾਪਿੰਗ ਕਰਾਈ।
ਜਿਹੜੀਆਂ ਟੁੰਬਾਂ ਮੁੰਡੇ ਨੂੰ ਪਾਈਆਂ ਸੀ, ਉਹ ਮੁੰਡੇ ਦੇ ਕੋਲ ਸੀਗੀਆਂ।
ਸ਼ਾਪਿੰਗ ਕਰਾਈ, ਇੱਕ ਬੂਟ ਲੈ ਕੇ ਦਿੱਤੇ।
ਇੱਕ ਬੂਟ ਲਿਆ ਕੇ ਦਿੱਤੇ ਤੇ ਇੱਕ ਪਜਾਮਾ ਬਨੈਣ ਲਿਆ ਕੇ ਦਿੱਤਾ। ਇਹ ਸਾਡੀ ਕੁੜੀ ਨੂੰ ਇਹਨੇ ਸ਼ਾਪਿੰਗ ਕਰਾਈ ਇਹਨਾਂ ਦੇ ਮੁੰਡੇ ਨੇ, ਤੇ ਉਹ ਵੀ ਇਹਨਾਂ ਦੇ ਘਰੇ ਹੀ ਆ। ਸਾਡੀ ਕੁੜੀ ਖਾਲੀ ਹੱਥੀਂ ਆਈ ਆਪਣੇ ਘਰੇ।
ਬੱਸ ਲੈ
ਇੱਕ ਪਰਸ ਲੈ ਕੇ ਦਿੱਤਾ।
ਠੀਕ ਹੈ।
ਹਾਂਜੀ।
ਬਾਹਰਲੇ ਆਏ ਸੀਗੇ ਇੱਥੇ ਪ੍ਰਾਹੁਣੇ ਸਾਡੇ, ਭੈਣ ਸਾਡੀ ਸੀ, ਲੜਕੀ ਸਾਡੀ ਬਾਹਰੋਂ ਕੈਨੇਡਾ ਤੋਂ ਆਈ ਸੀ, ਭੈਣ ਇੰਗਲੈਂਡ ਤੋਂ ਆਈ ਸੀ। ਤੇ ਹਾਲੇ 4 ਤਰੀਕ ਨੂੰ ਲੜਕੀ ਸਾਡੀ ਬਾਹਰ ਨੂੰ ਜਾਂਦੀ ਆ, 5 ਤਰੀਕ ਨੂੰ ਭੈਣ ਸਾਡੀ ਜਾਂਦੀ ਆ। ਅਸੀਂ 12 ਵਜੇ ਰਾਤ ਨੂੰ ਉਹਨਾਂ ਨੂੰ ਤੋਰਦੇ ਆ ਤੇ ਸਵੇਰ ਨੂੰ 6 ਵਜੇ ਇਹ ਉੱਠਦੇ ਆ ਤੇ ਇਹ ਆਪਣੇ ਭਰਾ ਨੂੰ ਸੱਦਦੀ ਆ ਵੀ ਮੈਂ ਭਰਾ ਆਉਂਦਾ ਆ ਸੱਚ, ਤੇ ਮੇਰਾ ਡੈਡੀ ਬਿਮਾਰ ਆ, ਸਾਡੇ ਗੰਨਿਆਂ ਦੇ ਪੈਸੇ ਇਹਦੇ ਅਕਾਊਂਟ ਦੇ ਵਿੱਚ ਆਉਂਦੇ ਆ, ਅਸੀਂ ਕਢਾਉਣੇ ਆ ਤੇ ਡੈਡੀ ਦੀ ਦਵਾਈ ਲੈਣ ਜਾਣਾ ਆ ਤੇ ਅਸੀਂ ਇਹਨੂੰ ਲੈ ਕੇ ਜਾਣਾ ਆ। ਤੇ ਇਹ ਅੰਦਰ ਤਿਆਰ ਹੋਈ ਆ, ਸਾਨੂੰ ਨਹੀਂ ਪਤਾ ਇਹਨੇ ਰਾਤ ਨੂੰ ਸਮਾਨ ਸਾਰਾ ਇਕੱਠਾ ਕੀਤਾ, ਕਿਹੜੇ ਵੇਲੇ ਕੀਤਾ। ਸਾਨੂੰ ਰਾਤ ਨੂੰ ਕਿਸੇ ਚੀਜ਼ 'ਚ ਕੋਈ ਨਸ਼ੀਲੀ ਦਵਾਈ ਖਿਲਾਈ, ਅਸੀਂ ਸੁੱਤੇ ਸੀਗੇ, ਰਾਤ ਨੂੰ ਇਹਨੇ ਸਾਰਾ ਸਮਾਨ ਇਕੱਠਾ ਕੀਤਾ। ਸਵੇਰ ਨੂੰ ਉਹਦੇ ਨਾਲ ਭੇਜ ਦਿੱਤੀ, ਸਾਨੂੰ ਕੋਈ ਨਹੀਂ ਪਤਾ ਲੱਗਾ ਵੀ ਕੁਝ ਲੈ ਕੇ ਗਈ ਨਹੀਂ ਲੈ ਕੇ ਗਈ। ਮੁੜ ਕੇ 6 ਤਰੀਕ ਅਸੀਂ ਇਹਦੀ ਵੇਟ ਕਰਦੇ ਰਹੇ ਵੀ ਛੱਡ ਕੇ ਜਾਣਗੇ। ਸ਼ਾਮ ਨੂੰ ਫੋਨ ਕੀਤਾ, ਇਹਨੇ ਚੱਕਿਆ ਨਹੀਂ। ਫਿਰ ਚੱਕਿਆ ਇਹਦੀ ਮਾਂ ਨੇ ਤਾਂ ਕਹਿੰਦੇ ਕੋਈ ਨਹੀਂ ਛੱਡ ਜਾਂਦੇ ਆ। ਦੂਜੇ ਦਿਨ ਸਵੇਰ ਨੂੰ ਫੇਰ ਫੋਨ ਕੀਤਾ, ਕਹਿੰਦੇ ਅਸੀਂ ਛੱਡ ਜਾਂਦੇ ਆ, ਮੁੰਡੇ ਕੰਮ 'ਚ ਗਿਆ ਮੁੰਡਾ ਆਉਂਦਾ ਤੇ ਛੱਡ ਜਾਂਦੇ ਆ। ਉਸ ਤੋਂ ਬਾਅਦ ਸ਼ਾਮ ਨੂੰ 7 ਤਰੀਕ ਸ਼ਾਮ ਨੂੰ ਸਾਡੇ ਤੇ ਕੰਪਲੇਂਟ ਪਾਤੀ ਆ ਕੁੱਟਮਾਰ ਦੀ ਤੇ ਦਾਜ ਦੀ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਜਦੋਂ ਇੱਥੇ ਇਤਲਾਹ ਹੋਈ ਆ, ਅਸੀਂ ਆਪਣੇ ਸਮਾਨ ਦੀ ਤਲਾਸ਼ੀ ਕੀਤੀ, ਜਾਨੂੰ ਸਾਡਾ ਸਾਰਾ ਸਮਾਨ ਗਾਇਬ ਸੀਗਾ।
ਕਿੰਨੇ ਕੁ ਅੰਕਲ, ਕਿੰਨੇ ਕੁ ਲੱਖ ਦਾ ਸੋਨਾ ਸੀਗਾ ਟੋਟਲ ਸਾਰਾ?
ਟੋਟਲ 8 ਲੱਖ ਦਾ ਸੋਨਾ ਸੀਗਾ, 2000 ਪਾਉਂਡ ਸੀਗਾ ਤੇ ਇੱਕ ਮੋਬਾਈਲ ਫੋਨ ਸੀਗਾ, ਹੈੱਡਫੋਨ ਸੀਗੇ 30,000 ਦੇ ਤੇ ਬਾਕੀ।
ਸੋਨੇ 'ਚ ਅੰਕਲ ਕੀ ਕੀ ਸੀਗਾ?
ਸੋਨੇ 'ਚ ਦੋ ਸੈੱਟ ਸੀਗੇ 4-4 ਤੋਲੇ ਦੇ।
ਠੀਕ ਹੈ।
ਹਾਂਜੀ, ਇੱਕ ਚੈਨੀ ਸੀਗੀ, ਉਹ ਉਧਰੋਂ ਪਾਈ ਸੀ ਉਹਨੇ 1.5 ਤੋਲੇ ਦੀ। ਹਾਂਜੀ।
ਤੇ ਅੱਜ ਅੰਕਲ 9 ਤਰੀਕ ਹੋਈ ਹੈ ਅੱਜ ਮਾਰਚ ਦੀ।
ਹਾਂਜੀ।
ਤੇ ਕਿੰਨੀ ਤਰੀਕ ਨੂੰ ਵਿਆਹ ਹੋਇਆ ਸੀਗਾ ਤੁਹਾਡੇ ਘਰ?
ਵਿਆਹ 21 ਤਰੀਕ ਨੂੰ ਹੋਇਆ।
21 ਫਰਵਰੀ ਨੂੰ?
21 ਫਰਵਰੀ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਇਹ ਘੁੰਮਣ ਫਿਰਨ ਗਏ ਆ, ਫਿਰ ਆਪਣੇ ਪੇਕੀ ਗਈ ਆ, ਰਾਤ ਉੱਥੇ ਰਹਿ ਕੇ ਆਈ ਆ, ਦੂਜੇ ਦਿਨ ਲੜਕਾ ਲੈ ਕੇ ਆਇਆ। ਫਿਰ ਇਹ ਸ਼ਾਪਿੰਗ ਕਰਨ ਗਏ, ਲੱਖ ਰੁਪਏ ਦੀ ਮੁੰਡੇ ਨੇ ਸ਼ਾਪਿੰਗ ਕਰਾ ਕੇ ਦਿੱਤੀ ਹੈ ਵਹੁਟੀ ਨੂੰ। ਉਸ ਤੋਂ ਬਾਅਦ ਫਿਰ ਸਾਡੇ ਫੰਕਸ਼ਨ ਫੇਰ ਸੀ 4 ਤਰੀਕ ਦਾ, ਅਸੀਂ ਇੱਥੇ ਸਾਡੇ ਰਿਸ਼ਤੇਦਾਰਾਂ ਦੇ ਸੀਗੇ, ਉਹ ਬਾਹਰ ਇੱਧਰੋਂ ਯੂਪੀ ਤੋਂ ਆਏ ਸੀ, ਉਹਦਾ ਅਸੀਂ ਵਿਆਹ ਲੜਕੀ ਦਾ ਕੀਤਾ ਇੱਥੇ ਚੋਗਾ ਪਿੰਡ 4 ਤਰੀਕ ਨੂੰ, ਉਹ ਫੰਕਸ਼ਨ ਸਾਡੇ ਚੱਲਿਆ। 24 ਤਰੀਕ ਅਸੀਂ ਪਹਿਲਾਂ ਸਾਡੇ
ਸੁਖਦੇਵ ਭਾਜੀ, ਇੱਕ ਬਹਾਨੀ ਪਿੰਡ ਦਾ ਮੈਟਰ ਸੀਗਾ ਵੀ ਉਹਨੇ ਆਰੋਪ ਲਗਾਏ ਆ ਵੀ ਕੁੜੀ ਦਾ ਵਿਆਹ ਹੋਇਆ ਸੀਗਾ ਤੇ ਕੁੜੀ ਸਾਰਾ ਗਹਿਣਾ ਗੱਟਾ ਕਹਿੰਦੇ ਸਾਡਾ ਲੈ ਗਈ 8 ਲੱਖ ਦਾ ਘੱਟੋ ਘੱਟ। ਕੀ ਮਾਮਲਾ?
ਮੈਂ ਐਸਆਈ ਸੁਖਦੇਵ ਸਿੰਘ, ਥਾਣਾ ਰਾਵਲਪਿੰਡੀ ਡਿਊਟੀ ਅਫਸਰ ਤੈਨਾਤ ਸੀ। ਅੱਜ ਪਿੰਡ ਬਹਾਨੀ ਦੀ ਪੰਚਾਇਤ, ਲੰਬੜਦਾਰ ਤੇ ਹੋਰ ਮੋਹਤਬਰ ਸੱਜਣ ਇੱਕ ਐਪਲੀਕੇਸ਼ਨ ਦੇ ਕੇ ਗਏ ਆ ਵੀ ਜਿਹੜੀ ਸਾਡੀ ਲੜਕੀ 6 ਤਰੀਕ ਨੂੰ ਘਰੋਂ ਸਾਡੇ ਗਹਿਣਾ ਲੈ ਕੇ ਚਲੀ ਗਈ ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਡਰਾਫਟ ਕੀਤੀ ਜਾਊਗੀ, ਜਦ ਕਿ ਉਹਨਾਂ ਦਾ ਮੈਟਰ ਥਾਣਾ ਪਤਾਰਾ ਵਿੱਚ ਵੀ ਜ਼ਿਲ੍ਹਾ ਜਲੰਧਰ ਵਿੱਚ ਚੱਲ ਰਿਹਾ। ਲੜਕੀ ਨੇ ਇਹ ਆਰੋਪ ਲਾਇਆ ਕਿ ਮੇਰਾ ਜਿਹੜਾ ਘਰ ਵਾਲਾ ਵਾ, ਉਹ ਮੇਰੇ ਤੋਂ ਦਾਜ ਦੀ ਮੰਗ ਕਰ ਰਿਹਾ।
ਤੇ ਸਰ, ਕੋਈ ਦੋਨਾਂ ਤਰ੍ਹਾਂ ਕੰਪਲੇਂਟ ਆਈ ਤੁਹਾਨੂੰ?
ਮੈਨੂੰ ਤੇ ਸਹੁਰੇ ਪਰਿਵਾਰ ਨੇ ਉਹਦੇ ਨੇ ਕੰਪਲੇਂਟ ਦਿੱਤੀ ਆ।
ਅੱਛਾ ਜੀ।
ਸਹੁਰੇ ਦਾ ਨਾਂ ਹੈਗਾ ਪਰਮਜੀਤ ਸਿੰਘ।
ਅੱਛਾ ਜੀ।
ਹਾਂਜੀ।
ਤੇ ਸਰ, ਟਾਈਮ ਵਗੈਰਾ ਦਿੱਤਾ ਹੋਣਾ ਉਹਨਾਂ ਦਾ?
ਤੇ ਅੱਜ ਦਰਖਾਸਤ ਅੱਜ ਹੀ ਦੇ ਕੇ ਗਏ 9 ਤਰੀਕ ਨੂੰ, ਤੇ 7 ਤਰੀਕ ਦੀ ਦਰਖਾਸਤ ਉਹਨਾਂ ਦੀ ਉੱਥੇ ਆ ਥਾਣਾ ਪਤਾਰਾ, ਜ਼ਿਲ੍ਹਾ ਜਲੰਧਰ ਵਿਖੇ ਚੱਲ ਰਹੀ ਆ ਤੇ ਦਰਿਆਫਤ ਕਰ ਰਹੇ ਆ, ਜੋ ਸਾਹਮਣੇ ਆਊਗਾ ਤੱਥਾਂ ਦੇ ਆਧਾਰ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਅੱਛਾ ਜੀ।